ਆਜੋ ਮੰਮੀ।
ਚੱਲ ਆਇਆ ਤੇ ਜਿੰਦਾ ਵੱਜਾ ਵਾ।
ਹਾਏ ਮੰਮੀ, ਜਿੰਦਾ ਮਾਰਤਾ ਵਾ।
ਉਹ ਸ਼ਦੈਣ ਨੇ ਵੇਖ ਕੇ ਤੇ ਦੱਸਿਆ ਹੀ, ਉਹਦੇ ਜਿੰਦਾ ਮਾਰ ਕੇ ਤੇ ਨਿਕਲ ਗਈ ਘਰੋਂ।
ਮੈਨੂੰ ਲੱਗਦਾ ਉਹਨੇ ਦੱਸਤਾ ਆਣ ਕੇ ਸ਼ਦੈਣ ਜੀ ਨੇ ਮੰਮੀ ਨੂੰ, ਮੰਮੀ ਨੇ ਜਿੰਦਾ ਲਾਤਾ।
ਆਹੋ, ਜਿੰਦਾ ਮਾਰ ਕੇ ਤੇ ਆਪ ਨਿਕਲ ਗਈ ਘਰੋਂ।
ਉਹ ਤੇ ਅੱਗੇ ਅੰਦਰੋਂ ਵੱਜਾ ਹੁੰਦਾ ਵਾ।
ਉਹ ਵੀ ਬੰਦ ਹੁੰਦਾ, ਤੈਨੂੰ ਪਤਾ ਹੀ ਆ ਘਰ ਦਾ।
ਹਾਏ ਮੰਮੀ,
ਤੇ ਹੁਣ ਕੀ ਕਰਨਾ ਈ ਆ? ਮੈਂ ਤਾਂ ਧੀਏ ਤੈਨੂੰ ਆਂਦੀ ਸੀ ਨਾ ਜਾਈਏ।
ਮੈਨੂੰ ਫੋਨ ਲਾ ਲੈਣ ਦਿਓ ਇੱਕ ਵਾਰੀ ਮੰਮੀ।
ਹਾਂ, ਮੈਂ ਆਂਦੀ ਸੀ ਨਾ ਜਾਈਏ, ਨਾ ਜਾਈਏ।
ਤੁਸੀਂ ਤੇ ਆਂਦੇ ਸੀ ਤੇ ਪਰ ਮੈਂ ਤੇ ਆਉਣਾ ਸੀ ਨਾ ਆਪਣੀ ਧੀ ਨੂੰ ਮਿਲਣ।
ਕੁੜੀ ਵੀ ਨਾਲੇ ਲੈ ਗਈਆਂ ਈ। ਕੀ ਪਤਾ ਟਿਊਸ਼ਨ ਤੇ ਘਲਾਈ ਆ। ਹੁਣ ਇੰਨਾ ਵੀ ਨਹੀਂ ਪਤਾ ਵੀ ਕੁੜੀ ਟਿਊਸ਼ਨ ਤੇ ਜਾਂਦੀ ਕਿੱਥੇ ਆ। ਅੱਗੇ ਨੀ ਚੁੱਕਿਆ, ਹੁਣ ਤੇਰਾ ਫੋਨ ਚੁੱਕ ਲੈਣਗੇ।
ਮੰਮੀ ਲਾ ਲੈਣ ਦਿਓ ਇੱਕ ਵਾਰੀ, ਪਤਾ ਤਾਂ ਲੱਗ ਜੇ ਕਿੱਥੇ ਕਿਤੇ ਲਾਗੇ ਛਾਗੇ ਕਿਤੇ ਘਰੇ ਗਏ ਹੋਣੇ ਆ।
ਉਹ ਸ਼ਦੈਣ ਵੀ ਨੀ ਦਿਸਣ ਡਈ, ਉਹ ਕਿੱਥੇ ਚਲ ਗਈ?
ਆ ਫੜਿਓ ਪਰਸ। ਸ਼ਦੈਣ ਨੂੰ ਵੀ ਨਾਲ ਲੈ ਗਏ ਹੋਣੇ ਫਿਰ ਬਾਹਰ ਕਿਤੇ। ਹਾਏ ਮੰਮੀ, ਫੋਨ ਵੀ ਨਹੀਂ ਚੁੱਕਣ ਡੇ।
ਮੈਂ ਤਾਂ ਤੈਨੂੰ ਆਖਿਆ ਸੀ ਵੀ ਨਹੀਂ, ਉਹਨਾਂ ਨੇ ਫੋਨ ਉੱਥੇ ਨੀ ਚੁੱਕਿਆ ਤੇ ਹੁਣ ਤੇਰਾ ਕਿੱਥੋਂ ਚੁੱਕਣਾ।
ਹਾਏ ਰੱਬਾ।
ਨਾ ਕਰ ਮੇਰੀ ਧੀ ਏਦਾਂ, ਉਹ ਨੀ ਨਾ ਏਦਾਂ ਕਰ, ਇਸ ਤਰ੍ਹਾਂ ਰੱਬ ਨੀ ਰੀਝਣਾ। ਆ ਫੋਨ ਫੜ, ਫੋਨ ਫੜ ਤੇ ਉੱਠ ਤਾਂ।
ਬਸ ਜਿੰਦੇ ਮਾਰਨ ਦੀ ਕਾਹਦੀ ਲੋੜ ਪੈ ਗਈ ਉਹਨਾਂ ਨੂੰ ਮੇਰੇ ਤੋਂ, ਮੈਂ ਇੰਨੀ ਵਾਧੂ ਹੋ ਗਈ ਆ।
ਉਹਨਾਂ ਤੋਂ ਪੁੱਤ ਤੈਨੂੰ ਵਾਧੂ ਕਰਕੇ ਘਰੋਂ ਕੱਢਿਆ ਵਾ, ਜਾਂ ਤੂੰ ਉਦਣ ਹੀ ਨਾ ਪੈਰ ਪੁੱਟਦੀਆਂ ਘਰੋਂ।
ਮੈਂ ਕਿਹੜਾ ਉਹਨਾਂ ਨੂੰ ਮਿਲਣਾ ਹੀ ਮੰਮੀ, ਮੈਂ ਤਾਂ ਆਪਣੀ ਧੀ ਨੂੰ ਮਿਲਣਾ ਹੀ।
ਆਈ ਤਾਂ ਧੀ ਨੂੰ ਮਿਲਣ ਸੀਗੀ ਤਾਂ ਧੀ ਵੀ ਉਹਨਾਂ ਦੀ ਆ।
ਹਾਏ ਮੰਮੀ, ਉਹਨਾਂ ਦੀ ਕਿੱਥੋਂ ਆ, ਮੇਰੇ ਤਾਂ ਜਿਗਰ ਦਾ ਟੋਟਾ ਵਾ ਉਹ।
ਤੇਰਾ ਤੇ ਆਂਦਰਾਂ ਵਾ ਤੇਰੀਆਂ, ਮੈਨੂੰ ਪਤਾ, ਮੈਂ ਸਮਝਦੀ ਆ। ਤੇ ਪਰ ਹੁਣ ਉਹਨਾਂ ਨੂੰ ਆਪਣੇ ਆਪ ਚਾਹੀਦਾ ਵਾ ਨਾ। ਉੱਠ ਮੇਰੀ ਧੀ, ਉੱਠ ਤਾਂ, ਨਾ ਰੋ।
ਕੀ ਕਰਾਂ ਮੰਮੀ ਉੱਠ ਕੇ ਦੱਸ।
ਉੱਠ, ਅਸੀਂ ਕਿਸੇ ਨੂੰ ਪੁੱਛਦੇ ਆ ਕਿਤੇ ਟਿਊਸ਼ਨ ਤੇ ਘੱਲੀ ਆ ਕਿ ਕਿੱਥੇ ਆ ਕੁੜੀ, ਕਿ ਕਿਤੇ ਵਾਂਢੇ ਘਲਾਤੀ ਆ। ਉੱਠ ਤਾਂ।
ਵਾਂਡੇ ਮੰਮੀ ਉਹਨੇ ਕਿੱਥੇ ਜਾਣਾ ਸੀਗਾ ਦੱਸ। ਵਾਂਡੇ ਕਿਤੇ ਵੀ ਨਹੀਂ ਜਾਂਦੀ ਮੰਮੀ। ਹਾਏ ਬੂਹਾ ਤੇ ਖੋਲ ਦੋ, ਮੇਰੀ ਧੀ ਨੂੰ ਮਿਲਾ ਦੋ ਮੇਰੇ ਨਾਲ ਇੱਕ ਵਾਰੀ।
ਤੇਰੇ ਬੂਹੇ ਭੰਨੇ ਦਾ ਕੋਈ ਮੁੱਲ ਨਹੀਂ ਧੀਏ। ਬੂਹਾ ਜਿਸ ਤਰ੍ਹਾਂ ਤੂੰ ਭੰਨਣ ਡਈ, ਕੋਈ ਬਾਹਰ ਨਾ ਨਿਕਲਦਾ।
ਬਸ ਮੈਂ ਚੱਲ ਜਾਂਗੀ ਉਸੇ ਵੇਲੇ, ਮੇਰੀ ਧੀ ਦੇ ਦਿਓ ਮੈਨੂੰ।
ਉੱਠ ਮੇਰੀ ਧੀ, ਨਾ ਰੋ, ਟਾਈਮ ਖਰਾਬ ਕਰ, ਸਾਨੂੰ ਵੀ ਹਨੇਰਾ ਹੋ ਜਾਣਾ ਵਾ, ਮੁੜ ਕੇ ਅਸੀਂ ਜਾਣਾ ਨੀਗਾ।
ਮੰਮੀ ਮੈਂ ਆਪਣੀ ਧੀ ਨੂੰ ਨਾਲ ਲੈ ਕੇ ਜਾਣਾ ਵਾ, ਮੈਂ ਏਦਾਂ ਨਹੀਂ ਜੇ ਜਾਣਾ।
ਜਾਣਾ ਤਾਂ ਨੀਗਾ, ਤਾਂ ਉਹ ਹੁਣ ਤੇਰਾ ਬੂਹਾ ਤੋਂ ਖੋਲਣ ਨੀ ਡੇ ਕੀਤਾ, ਕਿੱਥੇ ਉੱਜੜ ਗਏ ਉਜੜੀ ਹੋਏ ਉਹ।
ਭਾਵੇਂ ਜੋ ਮਰਜ਼ੀ ਹੋ ਜਾਏ, ਮੈਂ ਉਹ ਤੋਂ ਬਿਨਾਂ ਮੰਮੀ ਨਹੀਂ ਜਾਣਾ।
ਤੇ ਕੀ ਕਰੇਂਗੀ ਇੱਥੇ ਬੂਹੇ ਗਾੜੀ ਬੈਠੀ ਰਵੇਂਗੀ?
ਮੇਰੀ ਧੀ ਆਏ ਨੀ ਸਮਰੀਤ,
ਨਾ ਰੋ ਮੇਰੀ ਧੀ, ਉੱਠ ਤਾਂ ਉੱਠ, ਨਾ ਰੋ। ਇੱਕ ਵਾਰ ਦੱਬ ਕੇ ਭੰਨ ਕੇ ਵੇਖ ਭਲਾ, ਵੇਖ ਜ਼ੋਰ ਦੇ ਨਾਲ ਭੰਨ ਬੂਆ, ਭਲਾ ਕੋਈ ਨਿਕਲਦਾ ਵਾ ਬਾਹਰ।
ਆ ਜਾ ਪੁੱਤ, ਤੇਰੀ ਮਾਂ ਆਈ ਤੈਨੂੰ ਮਿਲਣ। ਪਤਾ ਨਹੀਂ ਕਿੱਥੇ ਚਲ ਗਏ ਮੰਮੀ, ਸਾਰੇ ਅੰਦਰਲੇ ਦਰਵਾਜ਼ੇ ਵੀ ਬੰਦ ਆ, ਅੰਦਰੋਂ ਸਾਰਾ ਹੀ ਲੋਕ ਵਾ ਘਰ।
ਕੀ ਪਤਾ ਕਿੱਥੇ ਗਈ ਆ ਤੇ ਕਿੱਥੇ ਨਹੀਂ। ਉਹ ਹੀ ਫੜਦੀ ਹੁੰਦੀ ਸੀ ਤੇਰੀ ਦਰਾਣੀ, ਤੇਰੀ ਬਾਂਹ ਫੜਦੀ ਸੀਗੀ ਤੇ ਉਹ ਵੀ ਚਲ ਗਏ ਆ, ਉਹ ਵੀ ਬਾਹਰ ਚਲ ਗਏ ਆ। ਤੇ ਹੁਣ ਧੀਏ ਕਿੰਨੇ ਤੈਨੂੰ ਤੇਰੀ ਸੁਣਨੀ ਆ?
ਮੰਮੀ ਸੁਣਨੀ ਕਿੰਨੇ ਆ? ਮੈਂ ਆਪਣਾ ਹੱਕ ਨਹੀਂ ਲੈਣਾ?
ਕਿਸੇ ਨੇ ਨੀ ਸੁਣਨੀ ਤੇਰੀ।
ਮੈਂ ਹੱਕ ਵੀ ਲੈਣਾ ਤੇ ਆਪਣੀ ਮੈਂ ਆਪਣੀ ਧੀ ਵੀ ਚਾਹੀਦੀ ਮੈਨੂੰ, ਮੇਰਾ ਹੱਕ ਵੀ ਚਾਹੀਦਾ।
ਲੈਣਾ ਵਾ ਉਹ ਨਹੀਂ ਅੱਗੇ ਨਹੀਂ ਹੁਣ ਲੈਣਾ ਵਾ। ਧੀ ਵੀ ਚਾਹੀਦੀ ਤੇ ਹੱਕ ਵੀ ਚਾਹੀਦਾ ਵਾ। ਅਸੀਂ ਵਿਚੋਲਿਆਂ ਵੱਲ ਜਾਊਂਗੀ ਮੈਂ ਤੇ ਉਹਨਾਂ ਨੂੰ ਆਖੂੰ ਵੀ ਅਸੀਂ ਗਈਆਂ ਸੀ, ਆਹ ਕੁਛ ਉਹਨਾਂ ਨੇ ਕਰਤੂਤ ਕੀਤੀ ਆ।
ਮੰਮੀ ਤੁਸੀਂ ਮੇਰੇ ਨਾਲ ਹੁਣੇ ਜਾਓ ਮੇਰੇ ਨਾਲ, ਤੁਸੀਂ ਨੀ ਨਾ ਗੱਲਬਾਤ ਕਰਦੇ ਕਿਸੇ ਨਾਲ।
ਚੱਲ ਆਪਾਂ ਚੱਲ ਮੈਂ ਤਾਂ ਆਖਿਆ ਹੈਗਾ ਚੱਲ ਮੈਂ ਇਸ ਤਰ੍ਹਾਂ ਹੀ ਮ- ਮਸਲਾ ਹੱਲ ਹੋ ਜਾਊਗਾ, ਪਰ ਇਹਨਾਂ ਖਲਾਰਾ ਪਾਉਣਾ ਹੀ ਪਾਉਣਾ ਵਾ। ਇਸ ਤਰ੍ਹਾਂ ਦੇ ਅੰਤਰੇ ਨਿਕਲੇ ਆ ਸਹੁਰੇ ਤੇਰੇ।
ਇਸ ਤਰ੍ਹਾਂ ਦੇ ਅੰਤਰੇ ਨਿਕਲੇ ਆ ਸਹੁਰੇ ਤੇਰੇ। ਚੱਲ ਕੋਈ ਗੱਲ ਨਹੀਂ, ਚੱਲ ਅਸੀਂ ਉੱਧਰ ਜਾਂਦੇ।
ਚੱਲ ਕੋਈ ਗੱਲ ਨਹੀਂ, ਚੱਲ ਅਸੀਂ ਉੱਧਰ ਜਾਂਦੀਆਂ ਵਾ।
ਹਾਏ ਹਾਏ, ਪਤਾ ਨਹੀਂ ਹਲੇ ਗਈਆਂ ਕਿ ਨਹੀਂ ਗਈਆਂ। ਬੂਹੇ ਗਾੜੀ ਬਲਛਣੀਆਂ ਨੇ ਰੋਣ ਪਾਇਆ ਸਾਡੇ ਗਾੜੀ। ਜੇ ਏਦਾਂ ਰੋਣਾ ਸੀ ਤੇ ਆਈਆਂ ਕੀ ਲੈਣ ਸੀ ਇੱਥੇ? ਘਰੇ ਰਹਿੰਦੀਆਂ ਹਾਂ ਆਪਣੇ। ਨਾ ਹੁਣ ਮੈਨੂੰ ਪਤਾ ਲੱਗਣ ਡਿਆ ਕੁਛ ਵੀ ਹੈਗੀਆਂ ਬਾਹਰ ਕਿ ਨਹੀਂ ਹੈਗੀਆਂ, ਪਰ ਪਤਾ ਨਹੀਂ ਮੈਨੂੰ ਲੱਗਣ ਡਿਆ ਪੈਰ ਜੇ ਦਿਖਣ ਡਏ ਆ। ਰੁਕ ਜਾਨੀ ਆ, ਆਪੇ ਫਿਰ ਤੁਰ ਕੇ ਚਲ ਜਾਣਗੀਆਂ। ਪਰ ਉਦਾਂ ਨਾ ਕੱਖ ਨਹੀਂ ਗਾ ਹਾਲ ਸਾਡੇ ਘਰ ਦਾ। ਮੈਨੂੰ ਤੇ ਇਹ ਨਹੀਂ ਸਮਝ ਲੱਗਦੀ, ਜੇ ਜਵਾਈ ਗਿਆ ਤੇ ਕਿਤੇ ਹਲੇ ਤੱਕ ਉਹ ਨਹੀਂ ਮੁੜਿਆ, ਉਹਨੂੰ ਵੀ ਪੈਸੇ ਨਾਲ ਹੀ ਪਿਆਰ ਹੋ ਗਿਆ ਵਾ। ਬੜੇ ਔਖੇ ਹੋਏ ਆ, ਕੀ ਕਰਾਂ ਮੈਂ?
ਮੇਰੀ ਭਾਬੀ ਆਈ ਤੇ ਮੈਂ ਦੋ ਨਵਾਂ ਸੂਟ ਪਾਇਆ ਤੇ ਉਹਨੇ ਵੇਖਿਆ ਵੀ ਨਹੀਂ ਤੇ ਓਦਾਂ ਹੀ ਚਲ ਗਈ। ਬੀਬੀ ਨੇ ਬੂਹਾ ਨਹੀਂ ਖੋਲਿਆ। ਮੈਂ ਵੀ ਸੋ ਜਾਂਦੀ, ਬੀਬੀ ਤੇ ਮੈਨੂੰ ਮਾਰ ਹੀ ਲੈਂਦੀ। ਮੈਂ ਵੀ ਚਮਲੀਤ ਲਾਗੇ ਸੌਣ ਲੱਗੀ। ਵਾਹ ਵਾਹ ਕਾਕਾ, ਸੋ ਜਾ।
ਮੰਮਾ, ਮੰਮਾ ਤਾਂ ਆਉਂਦੇ ਨਹੀਂ। ਦਾਦੀ, ਅਮ, ਮੈਨੂੰ ਸੁਪਨਾ ਆਇਆ ਕਿ ਮੇਰੀ ਮੰਮਾ ਬਾਹਰ ਆਏ ਆ।
ਹਾਏ ਹਾਏ ਨੀ ਧੀਏ, ਕਿੱਥੋਂ ਤੈਨੂੰ ਸੁਪਨਾ ਆ ਗਿਆ ਤੇਰੀ ਮੰਮਾ ਆਈ ਬਾਹਰ? ਅੱਗੇ ਛੇ ਮਹੀਨੇ ਹੋ ਗਏ ਗਈ ਨੂੰ, ਅੱਗੇ ਤੈਨੂੰ ਸੁਪਨਾ ਕਦੀ ਆਇਆ ਨਹੀਂ ਆ, ਅੱਜ ਤੈਨੂੰ ਬੜੀ ਛੇਤੀ ਸੁਪਨਾ ਆ ਗਿਆ ਵਾ। ਸੁਪਨੇ ਸੱਚ ਨਹੀਂ ਹੁੰਦੇ, ਸੁੱਤੇ ਪਏ ਤੇ ਕਈ ਸੁਪਨੇ ਆ ਜਾਂਦੇ ਆ। ਐਦਾਂ ਦੀ ਨਹੀਂ ਕੋਈ ਗੱਲ ਹੈਗੀ। ਤੈਨੂੰ ਕੀ ਗੱਲ ਮੈਂ ਪੁੱਛਦੀ ਨੀ ਗੀ?
ਪਰ ਮੇਰਾ ਜੀ ਨਹੀਂ ਲੱਗਦਾ ਮੰਮਾ ਤੋਂ ਬਿਨਾਂ।
ਜੀ ਲੱਗ ਜਾਣਾ ਵਾ, ਹੁਣ ਤੂੰ ਵੱਡੀ ਹੋਣ ਡਈ ਆ। ਜਦੋਂ ਤੇਰੀ ਮਾਂ ਨੂੰ ਤੇਰਾ ਫਿਕਰ ਨਹੀਂਗਾ ਤੇ ਤੈਨੂੰ ਮਾਂ ਦਾ ਫਿਕਰ ਕਾਹਦਾ ਪਿਆ? ਪਹਿਲਾਂ ਮੈਨੂੰ ਇਹ ਗੱਲ ਦੱਸ। ਭੂਈ ਤੇਰੀ ਇੰਨਾ ਚਾਅ ਕਰਦੀ, ਫੁੱਫੂ ਤੇਰਾ ਚਾਅ ਕਰਦਾ ਇੰਨਾ, ਤੈਨੂੰ ਸਕੂਲੇ ਛੱਡਣ ਜਾਂਦਾ, ਉੱਥੇ ਗੱਡੀ ਤੇ ਚੜਾਉਣ ਜਾਂਦੇ, ਲੈਣ ਜਾਂਦੇ ਹੈ, ਦਾਦੂ ਤੇਰਾ ਪਿਆਰ ਕਰਦਾ, ਮੈਂ ਤੇਰੇ ਨਾਲ ਕਿਤੇ ਜਾਨ ਦੇਣ ਨੂੰ ਤੈਨੂੰ ਤਿਆਰ ਵਾਂ। ਅਜੇ ਵੀ ਤੈਨੂੰ ਮਾਂ ਦਾ ਫਿਕਰ ਖਾਈ ਜਾਂਦਾ ਵਾ। ਮਾਂ ਤੇਰੇ ਤਾਂ ਉੱਥੇ ਪੱਕੀਆਂ ਪੀਂਘਾਂ ਪਾਈਆਂ ਵਾ, ਉੱਥੇ ਲੈਂਦੀ ਝੂਟੇ, ਉਹ ਤੇ ਬੈਠੀ, ਉਹ ਤੇ ਕੰਮ ਕਰਨ ਦੀ ਮਾਰੀ ਡਰਦੀ ਨਿਕਲ ਗਈ ਆ ਇੱਥੋਂ।
ਨਹੀਂ, ਮੰਮਾ ਤੇ ਕੰਮ ਕਰਦੇ ਹੁੰਦੇ ਸੀ।
ਪੁੱਤ ਕਰਦੇ ਹੁੰਦੇ ਸੀ ਨਾ, ਬਸ ਠੀਕ ਆ, ਟੈਨਸ਼ਨ ਨਾ ਲੈ। ਸੁਪਨੇ ਏਦਾਂ ਹੀ ਆਉਂਦੇ ਹੁੰਦੇ ਆ। ਰਾਤ ਨੂੰ ਸਤਨਾਮ ਵਾਹਿਗੁਰੂ ਪਾਠ ਕਰਕੇ ਸੋਏਂਗੀ ਨਾ ਤੇ ਬਾਬਿਆਂ ਦੇ ਸੁਪਨੇ ਆਉਣੇ, ਵੇਖੀ।
ਮੈਨੂੰ ਨਹੀਂ ਪਤਾ ਮੈਂ ਮੰਮਾ ਕੋਲ ਜਾਣਾ, ਕਿੰਨਾ ਟਾਈਮ ਹੋ ਗਿਆ ਮੰਮਾ ਕੋਲ ਨਹੀਂ ਗਈ ਮੈਂ।
ਚੁੱਪ ਕਰ ਜਾ, ਤੈਨੂੰ ਮੈਂ ਕਹਿ ਤਾ ਨਾ ਵੀ ਚੁੱਪ ਕਰ ਜਾ।
ਬੀਬੀ ਇੰਨਾ ਲੋਲਾ ਪਾਇਆ, ਮੈਂ ਤੇ ਸੋ ਗਿਆ ਸੀ ਤੇ ਤੋ ਲਾਉਂਦੀ ਸ਼ਮੀਤ।
ਕਿਉਂ, ਤੂੰ ਕੀ ਆਖਣਾ ਵਾ? ਰੋਂਦੀ ਹੋ ਮੰਮਾ ਨੂੰ ਮੈਨੂੰ ਸੁਪਨਾ ਆਇਆ, ਮੇਰੀ ਮੰਮਾ ਆਈ ਸੁਪਨੇ 'ਚ ਕਹਿੰਦੀ। ਐਦਾਂ ਵੀ ਹੁੰਦਾ ਕਦੀ?
ਹਾਏ, ਤੇ ਸੁਪਨਾ ਆ ਗਿਆ ਤੈਨੂੰ ਮੰਮਾ ਦਾ?
ਹਮ।
ਹੋਰ ਤੇ ਵੇਲਾ ਬੀਬੀ, ਉਹਦੀ ਮੰਮੀ ਆਈ ਨਾ ਬਾਹਰ ਤੇ ਖੁਸ਼ਬੂ ਆ ਗਈ। ਨਹੀਂ
ਤੈਨੂੰ ਖੁਸ਼ਬੂ ਕਾਹਦੀ ਆ ਗਈ ਆ?
ਸੱਚੀ ਆਈ ਮੰਮਾ?
ਨਹੀਂ ਨਹੀਂ ਨਹੀਂ।
ਪੁੱਤ ਤੈਨੂੰ ਪਤਾ ਭੂਈ ਸ਼ਦੈਣ ਵਾ, ਝੱਲੀ ਆ, ਇਹ ਜਿੱਦਾਂ ਗੱਲ ਕਰੀ ਜਾਓ ਨਾ ਇਹਨੇ ਉਦਾਂ ਹੀ ਕਰੀ ਜਾਣੀ ਆ। ਕੋਈ ਨਹੀਂ ਆਇਆ। ਤੇਰੇ ਮਾਰਾ ਕਲੇਜੇ 'ਚ ਲੱਤ, ਉੱਥੇ ਉਹਨੂੰ ਲੱਗਦੀ ਆਪਣੀ ਹੁਣ ਬਾਹਰ ਕਲਾਤਾ ਈ ਉਹ। ਜੇ ਹੁਣ ਉੱਥੇ ਕਿਤੇ ਜਾਂਦੀਆਂ ਦਿਖ ਪਈਆਂ ਨਾ, ਤੇਰੀ ਹੱਡੀ ਪਸਲੀ ਮੈਂ ਇੱਕ ਕਰ ਦੇਣੀ ਤੇਰੇ ਮੈਂ ਦੱਸਾਂ।
ਹਾਏ ਬੀਬੀ ਨਹੀਂ, ਮੈਂ ਦੱਸਿਆ ਬੀਬੀ, ਸੱਚੀ ਮੈਂ ਤਾਂ ਨਹੀਂ, ਮੈਂ ਨਹੀਂ ਦੱਸਿਆ। ਤੇ ਉਹ ਆਪੀ ਉਹਦੀ ਤੁਰੀ ਸੀ ਤੇ ਉਹਦੀ ਮੰਮੀ ਤੇ ਉਹਨੂੰ ਖੁਸ਼ਬੂ ਤੇ ਹੋਣੀ ਸੀ ਨਾ ਉਹਨੂੰ।
ਤੈਨੂੰ ਕਿੱਦਾਂ ਪਤਾ ਵਾ ਇੰਨੀਆਂ ਗੱਲਾਂ ਦਾ? ਤੈਨੂੰ ਉਦਾਂ ਤੇ ਤੈਨੂੰ ਕਿਤੇ ਅਕਲ ਨਹੀਂ ਮਾਸਾ ਵੀ ਕਿਤੇ ਗੱਲ ਕਰਨ ਦੀ, ਕੋਈ ਕੰਮ ਕਰਨ ਦੀ। ਤੂੰ ਖੁਸ਼ਬੂ ਦੱਸਦੀ ਆ। ਆਹ ਕਰਨ ਨੂੰ ਪਾ ਲਿਆ ਈ ਨਵਾਂ ਕੱਢ ਕੇ।
ਬੀਬੀ ਤੂੰ ਹੀ ਦੇਣੀ ਹੁੰਦੀ ਆ ਵੀ ਜਦੋਂ ਤੂੰ ਲਾਦੇ ਪਿੰਡ ਦੇ ਆਉਣੀ ਆ ਤੇ ਮੈਨੂੰ ਪਤਾ ਲੱਗ ਜਾਂਦਾ ਤੂੰ ਪਿੰਡ ਆਈ ਆ, ਤਾਂ ਤਾਂ ਤੇ ਮਾਂ ਵੀ ਆਇਆ।
ਨਹੀਂ, ਮੈਂ ਤੇ ਮਾਂ ਵਾਂ ਤੇ ਤਾਂ ਕਰਕੇ ਮੈਨੂੰ ਹੁੰਦਾ ਵਾ, ਉਹ ਤਾਂ ਨਿਆਣੀ ਮਾਸਾ ਜੀ ਨੀ, ਉਹਨੂੰ ਕੀ ਪਤਾ ਕਿਸੇ ਗੱਲ ਦਾ।
ਬੀਬੀ ਉਹਦੀ ਤੁਰੀ ਤਾਂ ਉਹਨੂੰ ਵੀ ਖੁਸ਼ਬੂ ਆ ਗਈ ਹੋਣੀ, ਮੇਰੀ ਮੰਮੀ ਬਾਹਰ ਆਈ ਆ।
ਤੈਨੂੰ ਮੈਂ ਇਹ ਪੁੱਛਦੀ ਵੀ ਆਹ ਕੀ ਕਰਨ ਨੂੰ ਪਾਇਆ ਵਾ ਨਵਾਂ ਸੂਟ ਕੱਢ ਕੇ?
ਹਾਏ ਬੀਬੀ, ਬਾਹਰ ਬੂਹਾ ਭੱਜਣ ਦਿਆ, ਇਹ ਬੂਹਾ ਭੰਨਣ ਦੀ ਆ ਭਾਬੀ।
ਮੇਰੀ ਗੱਲ ਦਾ ਜਵਾਬ ਨਾ ਦਈਂ, ਤੈਨੂੰ ਮੈਂ ਦੱਸਾਂ। ਕੀ ਕਰਨ ਨੂੰ ਪਾਇਆ ਇਹ ਕੱਢ ਕੇ, ਕਿਹਨੂੰ ਮਿਲਣਾ ਸੀ?
ਭਾਬੀ, ਮੈਂ ਤਾਂ ਉਹਨੂੰ ਮਿਲਣਾ ਭਾਬੀ ਨੇ ਤੇਰਾ ਤੂੰ ਨਾ ਛੱਤ ਸਾ, ਮੈਂ ਤਾਂ ਤਾਂ ਤੇ ਪਾ ਲਿਆ ਮੈਂ ਤੇ ਭਾਬੀ ਨੇ ਸਾਚੀ ਭਾਬੀ ਸੀ।
ਓਦਾਂ ਇੱਕ ਗੱਲੋਂ ਚੰਗਾ ਹੋਇਆ ਤੂੰ ਚਲ ਗਈ ਸੀ ਨਾ ਤੇ ਵੇਖ ਲਿਆ ਤੇ ਫਟਾਫਟ ਆਣ ਕੇ ਮੈਨੂੰ ਦੱਸਤਾ ਤੇ ਮੈਂ ਮਾਰ ਲਿਆ ਬੂਹਾ।
ਹਾਂ,
ਤੇ ਜੇ ਕਿਤੇ ਤੂੰ ਨਾ ਨਾ ਉਧਰ ਗਈ ਹੁੰਨੀ ਓ, ਉਹਨੇ ਆਣ ਟਪਕਣਾ ਸੀ ਇੱਥੇ ਤੇ ਸਾਰੇ ਸਿਆਪੇ ਪੈ ਜਾਣੇ ਸੀ ਫੇਰ ਉਹੋ ਹੀ ਅੱਗੇ ਵਾਲੇ ਹੀ।
ਮੈਂ ਫਿਰ ਗੁੱਦ ਗੱਲਾਂ ਨਾ ਮੈਂ ਦੱਸਿਆ ਨਾ ਮੇਰੇ ਬੀਬੀ ਤੈਨੂੰ ਚੰਦਾ ਹੋਇਆ ਨਾ ਮੈਂ ਬਾਬਾ।
ਉਹ ਤਾਂ ਤੂੰ ਦੱਸਿਆ ਚੰਗਾ ਹੋਇਆ, ਆੜਾ ਕੁੜੀ ਨੂੰ ਚੁੱਕਣਾ ਦੇਤੀ ਆ ਹੋਰ ਇਹ ਸਿਆਪਾ ਤੇ ਮੇਰੇ ਭਾ ਦਾ ਪਾਤਾ।
ਹਾਂ
ਹੁਣ ਮੈਂ ਵੇਖਾਂ ਜਾ ਕੇ ਕੁੜੀ ਨੂੰ।
ਬੀਬੀ, ਬੂਹਾ ਤੋਂ ਭੰਨਣ ਦਿਆ ਹੀ ਨਾ। ਲੈ ਲੈ ਪੈ ਦਿਆ ਛਾਪਾ। ਹੁਣ ਬੀਬੀ ਨੇ ਫੇਰ ਮੈਂ ਮੌਤ ਤੇ ਦਾਦੜੇ ਬਾਹਰ ਬੂਹਾ ਵੀ ਭੰਨਣ ਦਿਆ ਤੋਈ।
ਹਾਏ ਇੱਦਾਂ ਕਿੰਨੀਆਂ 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 ਸ਼ਦੈਣਾ, ਇਹ ਤੇ ਜਾਣ ਨਹੀਂ ਡਈਆਂ ਹਲੇ ਤੱਕ। ਹਾਏ ਮੈਂ ਕੀ ਕਰਾਂ ਹੁਣ?
ਹਾਂ, ਇਹ ਜਿੰਦਾ ਲਾ ਕੇ ਕਿੱਥੇ ਚਲ ਗਏ ਆ? ਮੈਨੂੰ ਪੰਜ ਸੌ ਰੁਪਇਆ ਦੇ ਕੇ ਘਰੋਂ ਲਾ ਕੇ ਘਰੋਂ ਚਲ ਗਏ ਆ, ਕਿੱਥੇ ਮਰ ਗਏ ਆ?
ਹਾਏ ਨੀ
ਬੀਬੀ ਤੂੰ ਬੂਹਾ ਤੰਨਾ ਜਿਆ।
ਜੀ ਚੁੱਪ ਕਰ ਜਾਣੀ ਪੈਣਾ, ਮੇਰਾ ਤੇ ਅੱਗੇ ਹੀ ਦਿਲ ਬੜਾ ਛੋਟਾ ਵਾ ਤੇ ਮੇਰਾ ਤੇ ਨਿਕਲ ਨਿਕਲ ਜਾਣ ਡਿਆ ਕਲੇਜਾ। ਤੇ ਮੇਰੀ ਗੱਲ ਸੁਣ ਲਾ, ਬੂਹਾ ਇੰਨਾ ਖੜਕਣ ਡਿਆ ਈ ਓ ਤੇ ਮੈਨੂੰ ਸਮਝ ਨੀ ਲੱਗਣ ਡਿਆ, ਬਲਾਵਾਂ ਗਈਆਂ ਨਹੀਂ ਲੱਗਦੀਆਂ ਹਲੇ, ਤੇ ਕੁੜੀ ਕਿੱਥੇ ਆ?
ਹਾਂ ਬੀਬੀ। ਬੀਬੀ ਕਿਤੇ ਡਾਕੂ ਤਾਂ ਨਹੀਂ ਆ ਗਏ?
ਨੀ ਭੈਣਾ ਡਾਕੂਆਂ ਦਾ ਮੈਨੂੰ ਪਤਾ ਨੀ, ਸਮਰੀਤ ਡਰਦੀ ਮੈਨੂੰ ਲੱਗਦਾ ਬੂਹਾ ਖੜਕਦਾ ਵੇਖ ਕੇ ਭਾਵੇਂ ਇੱਧਰ ਕਮਰਿਆਂ 'ਚ ਲੁੱਕ ਗਈ ਹੋਵੇ।
ਬੀਬੀ ਉਹ ਤੇ ਬੂਹਾ ਭਲਾ ਭੰਨਣ ਡਈ ਆ।
ਹਾਏ ਨੀ ਉਰੇ ਆ, ਉਰੇ ਆ, ਹਾਂ ਤੇ ਬੂਟ ਲੱਗਣ ਡੇ ਥੱਲੇ, ਕਿਤੇ ਤੇਰਾ ਪ੍ਰਾਹੁਣਾ ਤਾਂ ਨਹੀਂ ਆ ਗਿਆ ਸ਼ਰਾਬ ਪੀ ਕੇ?
ਹਾਏ ਬੀਬੀ, ਥਾਬੀ ਵੀ ਥਾਬੀ ਵੀ ਏਦਾਂ ਹੀ ਬੂਹਾ ਭੰਨਦਾ ਈ ਓ।
ਤੂੰ ਇੱਥੇ ਫਿਰ ਬਹਿ ਜਾ, ਮੈਂ ਵੇਖ ਕੇ ਆਉਣੀ ਹੌਲੀ ਜੀ, ਫਿਰ ਮੈਂ ਤੈਨੂੰ ਦੱਸਦੀ ਕੌਣ ਆ ਤੇ ਕੌਣ ਨਹੀਂ।
ਹੈਂ? ਮੈਂ ਖੋਲ ਕੇ ਆਵਾਂ?
ਜਿੰਦਾ ਮਾਰਿਆ, ਤੂੰ ਕਿੱਥੋਂ ਖੋਲ ਦੇਂਗੀ ਬੂਹਾ? ਮੈਨੂੰ ਵੇਖ ਆਉਣ ਦੇ।
ਚੰਗਾ ਜਾ।
ਚੁੱਪ ਕਰ ਜੀ, ਗੁੰਮ ਰਵੀਂ, ਕਿਤੇ ਮੇਰੇ ਮਗਰ ਨਾ ਭੱਜੀ ਆ ਜੀ। ਪਤਾ ਨਹੀਂ ਹੁਣ ਸ਼ਰਾਬੀ ਉਹ ਕਿ ਪਤਾ ਨਹੀਂ ਉਹ ਜਿਹੜੀਆਂ ਆਈਆਂ ਉਹ ਹੀ।
ਨਹੀਂ ਆਉਂਦੀ। ਮੇਰੇ ਥਾਬੀ ਵੀ ਬੂਹਾ ਭੰਨਦਾ ਹੁੰਦਾ ਵਾ।
ਉਹ ਬੂਹਾ ਖੋਲੋ ਮਾਤਾ, ਤੂੰ ਕੀ ਬਿੱਲੀ ਵਾਂਗੂ ਝਾਕੀ ਜਾਨੀ ਗਾਂਧਾ ਨੇ, ਬੂਹਾ ਖੋਲ।
ਹਾਏ ਹਾਏ ਵੇ ਤੂੰ ਚੱਜ ਨਾਲ ਆਵਾਜ਼ ਮਾਰ ਦਵਾਂ ਗੋਪੀ, ਮੈਨੂੰ ਤਾਂ ਪਤਾ ਨਹੀਂ ਲੱਗਣ ਡਿਆ ਕੌਣ ਆਇਆ ਵਾ।
ਉਹ ਮਾਤਾ ਕਦੋਂ ਦਾ ਬੂਹਾ ਭੰਨੀ ਜਾਣ ਡਿਆ ਵਾ, ਬੂਹਾ ਬੰਦ ਕੀਤਾ ਤੁਸੀਂ, ਚੋਰ ਪੈਂਦੇ ਤੁਹਾਨੂੰ।
ਆ ਚੋਰ ਨਹੀਂ ਪੈਂਦੇ, ਮੈਂ ਆਉਣੀ ਚਾਬੀ ਲੈ ਕੇ।
ਬੂਹਾ ਬੰਦ ਕੀਤਾ ਇਹਨਾਂ ਨੇ ਦਿਨੇ ਦੁਪਹਿਰੇ।
ਹਾਏ ਰੱਬਾ, ਕੀ ਆਂਦੇ ਹੁੰਦੇ ਗਲਤੀ ਨੂੰ ਭੁਲੇਖਾ ਲੱਗ ਗਿਆ, ਉਹ ਗੱਲ ਹੋਈ ਓ। ਮੈਂ ਤਾਂ ਆਖਾਂ ਉਹੀ ਬਲਾਵਾਂ ਬੈਠੀਆਂ ਵਾ, ਜਵਾਈ ਭਾਈ ਕੀ ਆਖੂ ਜਿੰਦਾ ਮਾਰ ਕੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ ਵਾ। ਸਿਆਪਾ ਖਾਨਾ ਇਹਨਾਂ ਨੇ ਆਣ ਕੇ ਤੇ ਕਮਲ ਹੀ ਪਾਤਾ, ਹੁਣ ਸਾਡੇ ਘਰ ਭਾਵੇਂ ਕਲਾ ਪੈ ਜੇ। ਲੈ ਪੁੱਤ, ਤੂੰ ਕਦੋਂ ਕਦੋਂ ਖਲੋਤਾ ਸੀ ਇੱਥੇ?
ਮਾਤਾ ਬੂਹਾ ਕਿਉਂ ਬੰਦ ਕੀਤਾ ਤੂੰ?
ਬੂਹਾ ਕੀ ਬੰਦ ਕਰਨਾ ਵਾ, ਅੱਗੇ ਬੂਹਾ ਖੁੱਲਾ, ਦੋ ਜਣੀਆਂ ਆਈਆਂ, ਕਿੰਨਾ ਬੜਾ ਝੋਨਾ ਝਾਨਾ ਲੈ ਗਈਆਂ ਸਾਡੇ ਕੋਲ। ਮੁੜ ਕੇ ਮੈਂ ਹਾਰ ਕੇ ਜਿੰਦਾ ਮਾਰਿਆ, ਦੋ ਹੋਰ ਆ ਗਈਆਂ। ਮੈਂ ਹੀ ਨਹੀਂ ਫਿਰ ਬੂਹਾ ਖੋਲਿਆ, ਮੈਂ ਜਿੰਦਾ ਮਾਰਤਾ। ਟੱਕਰੀਆਂ ਤੈਨੂੰ ਰਾਹ ਜਾਂਦੀਆਂ ਕਿਤੇ ਇੱਥੇ ਦੋ ਜਾਣੀਆਂ?
ਉਹ ਮੈਨੂੰ ਨਾ ਕੋਈ ਟੱਕਰਿਆ, ਝੂਠ ਬੋਲਣ ਦੀ ਤੂੰ, ਮੈਨੂੰ ਘਰੋਂ ਕੱਢਣ ਦੇ ਲੱਗਦਾ ਤੁਸੀਂ ਬੂਹਾ ਬੰਦ ਕੀਤਾ।
ਹਾਏ ਪੁੱਤ, ਸੌ ਸੁੱਖਣਾ ਦਾ ਤੂੰ ਸਾਡਾ ਇੱਕ ਇੱਕ ਪ੍ਰਾਹੁਣਾ ਹੈ, ਤੈਨੂੰ ਕਿਉਂ ਘਰੋਂ ਕੱਢਣਾ ਵਾ ਆਪਾਂ?
ਹੁਣ ਗੱਲਾਂ ਹੀ ਕਰੀ ਜਾਣੀਆਂ ਕਿ ਬੂਹਾ ਵੀ ਖੋਲਾਂਗੇ ਮੰਮੀ?
ਚਲ ਗਈਆਂ ਲੱਗਦਾ ਫਿਰ।
ਟਿੱਟਣਾ ਪੈਂਦੀਆਂ ਤੁਹਾਨੂੰ, ਬੂਹੇ ਬੰਦ ਕੀਤੇ ਤੁਸੀਂ।
ਪੁੱਤ ਏਦਾਂ ਦੀ ਨਹੀਂ ਕੋਈ ਗੱਲ ਵੀ ਹੈਗੀ, ਤੇਰੇ ਤਾਂ ਸਾਈਂ ਜੀਣ ਡਏ ਆ।
ਬਹੁਤ ਜੀਣ ਦੇ ਤੁਸੀਂ ਸਹੀ ਜਿੰਦਾ ਮਾਰਿਆ ਤੁਸੀਂ।
ਲੰਘ ਮੇਰਾ ਪੁੱਤ। ਪੀਤੀ ਲੱਗਦੀ ਹੈ ਸ਼ਰਾਬ ਜਿੱਦਾਂ ਹਨਾ ਹੈ?
ਆਹ ਮੈਂ ਲਾਇਆ ਪੈਗ, ਫਿਰ ਦਿੱਤੇ ਡੈਡੀ ਨੇ ਪੈਸੇ।
ਡੈਡੀ ਨੇ ਤੇ ਪੈਸੇ ਦਿੱਤੇ ਪੁੱਤ ਤੈਨੂੰ ਵੀ ਆ ਕੁਛ ਖਾ ਪੀ ਆ, ਮੈਨੂੰ ਤੂੰ ਸ਼ਰਾਬ ਥੋੜੀ ਪੀਣੀ ਸੀ।
ਉਹ ਮੈਂ ਕਿਹੜਾ ਨਵੇਂ ਤੁਹਾਨੂੰ ਪਤਾ ਲਾਉਣਾ, ਉਹ ਲਾ ਲਿਆ ਪੈਗ।
ਹਾਏ ਰੱਬਾ, ਜਵਾਈ ਵੀ ਸ਼ਰਾਬ ਪੀ ਕੇ ਆ ਗਿਆ, ਪ੍ਰਾਹੁਣਾ ਕਾਹਦਾ ਰੱਖ ਲਿਆ ਸੀ ਤੇ ਬਿਪਤਾ ਸਹੇੜ ਲਈ।
ਤੂੰ ਬੜੇ ਮੱਥੇ ਤੇ ਹੱਥ ਰੱਖੇ ਆ।
ਮੱਥੇ ਤੇ ਕੀ ਹੱਥ ਰੱਖਣੇ ਸੀ?
ਹਾਂ,
ਤੁਸੀਂ ਕਹਿੰਦੇ ਉੱਥੋਂ ਪੰਜ ਸੌ ਰੁਪਈਆ ਕੱਢ ਕੇ ਫੜਾ ਦੇ ਪ੍ਰਾਹੁਣੇ ਨੂੰ, ਤੇ ਮੈਂ ਫੜਾਤਾ ਪੰਜ ਸੌ। ਤੇ ਪੰਜ ਸੌ ਦਾ ਹੁਣ ਮੈਨੂੰ ਨੀ ਪਤਾ ਕੀ ਕੁਝ ਖਾ ਕੇ ਆ ਗਿਆ ਕਿ ਕੱਲੀ ਸ਼ਰਾਬ ਪੀ ਕੇ ਆ ਗਿਆ, ਤੇ ਕਿਤੇ ਡਿੱਗਦਾ ਢੈਂਦਾ ਅੰਦਰ ਵੜਿਆ ਹੀ।
ਇੰਨਾ ਬੂਹਾ ਭੱਜਣ ਡਿਆ ਸੀ, ਉਹ ਉਹ ਭੰਨਣ ਡਿਆ ਸੀ।
ਹੁਣ ਤੇ ਉਹ ਭੰਨਣ ਡਿਆ ਸੀਗਾ, ਤੇ ਪਹਿਲਾਂ ਹੋਰ ਆਈਆਂ ਸੀਗੀਆਂ ਕੋਈ, ਉਹ ਭੰਨਣ ਡਈਆਂ ਸੀਗੀਆਂ।
ਉਦੋਂ ਤੇ ਮੈਂ ਪੱਠੇ ਪਾ ਕੇ ਤੇ ਮੈਂ ਉਧਰ ਚਲ ਗਿਆ ਪੱਠੇ ਵੱਢਣ, ਤੇ ਮੈਂ ਆਖਿਆ ਪਤਾ ਨਹੀਂ ਕੌਣ ਆ ਡਿਆ ਇੰਨਾ ਬੂਹਾ ਭੰਨਣ, ਤੇ ਮੈਂ ਕਿਹਾ ਵੀ ਦੱਸ ਵੀ ਬੂਹਾ ਹੀ ਖੋਲ ਦੋ ਤੁਸੀਂ।
ਬੂਹਾ ਕੀ ਖੋਲਣਾ ਸੀਗਾ?
ਹਾਂ,
ਇੱਕ ਗੱਲੋਂ ਤਾਂ ਅਸੀਂ ਕਹਿੰਦੇ ਸਾਡੀ ਧੀ ਸ਼ਦੈਣ ਵਾ, ਇੱਕ ਗੱਲੋਂ ਤੇ ਮੈਂ ਆਖਿਆ ਚੰਗਾ ਹੋਇਆ ਇਹ ਕਿਤੇ ਚਲ ਗਈ, ਉਹਨੂੰ ਪੈਸੇ ਫੜਾ ਕੇ ਉਧਰ ਚਾਚੀ ਆਪਣੀ ਤਾਈ ਦੇ ਘਰਾਂ ਵੱਲ, ਉਧਰੋਂ ਕਿਤੇ ਆਉਣ ਡਈਆਂ ਜੋਤੀ ਤੇ ਉਹਦੀ ਮਾਂ।
ਅੱਛਾ
ਇਹਨੇ ਜਦੋਂ ਆਣ ਕੇ ਵੇਖਿਆ ਵੀ ਉਹ ਆ ਗਈਆਂ ਵਾ, ਇਹਨੂੰ ਪਤਾ ਨਹੀਂ ਭੁਲੇਖਾ ਲੱਗਾ ਕੀ ਲੱਗਾ, ਇਹਨੇ ਆਣ ਕੇ ਪਾਇਆ ਰੌਲਾ, ਆ ਗਈਆਂ ਹੀ ਆ ਗਈਆਂ, ਤੇ ਮੈਂ ਫਟਾਫਟ ਫੜ ਕੇ ਤੇ ਜਿੰਦਾ ਮਾਰਤਾ ਬਾਹਰੋਂ।
ਅੱਛਾ, ਹੂੰ, ਨਹੀਂ ਤੂੰ ਜਿੰਦਾ ਮਾਰਦਾ ਤੇ ਜਿੰਦਾ ਕਰਨ ਨੂੰ ਮਾਰਨਾ ਹੈ?
ਆਹੋ ਮੈਂ ਮੈਂ ਕਿਹਾ ਵੀ ਨਹੀਂ ਵੜਨ ਦੇਣੀਆਂ ਸੀ,
ਹੈ ਦਵਿੰਦਰ, ਸਾਡੀ ਨੌ ਧੀ ਆ ਤੇ ਅਸੀਂ ਕੋਈ ਕਾਣੇ ਹੀ ਕੋਈ ਚੋਰ ਹੀ? ਉਹਦਾ ਘਰ ਹੀ, ਉਹਨੂੰ ਆ- ਆ ਲੈਣ ਦੇਣਾ ਸੀ, ਤੁਸੀਂ ਕਿਉਂ ਜਿੰਦਾ ਮਾਰਤਾ?
ਨਹੀਂ ਜਿੰਦਾ ਮਾਰਨਾ। ਜੇ ਤੁਸੀਂ ਘਰ ਹੁੰਦੇ ਫਿਰ ਮੈਂ ਕਿਉਂ ਜਿੰਦਾ ਮਾਰਦੀ? ਗੋਪੀ ਘਰ ਹੁੰਦਾ ਮੈਂ ਤਾਂ ਵੀ ਨਹੀਂ ਜਿੰਦਾ ਮਾਰਨਾ। ਆ ਝੱਲੋ ਸ਼ਦੈਣ ਘਰ ਹੀ, ਇਹ ਤੇ ਰੌਲਾ ਪਾਉਂਦੀ ਕਿਤੇ ਕਹਿਰਾਂ ਦਾ, ਇਹਨੇ ਮੈਨੂੰ ਤਣ ਪੱਤਣ ਨਾ ਲੱਗਣ ਦਵੇ। ਮੈਂ ਤੇ ਕੱਲੀ ਜਾਣੀ ਓਦਾਂ ਹੀ ਬੱਬੋ ਡਿੱਕੀ ਹੋ ਗਈ, ਇੰਨਾ ਮੈਂ ਡਰ ਗਈ, ਮੈਂ ਕਿਹਾ ਹਾਏ ਮੈਂ ਹੁਣ ਕੀ ਕਰਾਂ, ਇਹ ਨਾ ਹੋਵੇ ਇਹਨਾਂ ਦੇ ਨਾਲ ਕਿਤੇ ਕੋਈ ਇੱਕ ਦੋ ਬੰਦੇ ਹੋਣ ਤੇ ਸਾਡੀ ਸਮਰੀਤ ਨੂੰ ਲੈ ਜਾਣ।
ਨਹੀਂ ਤੇ ਤੂੰ ਮੈਨੂੰ ਆਵਾਜ਼ ਮਾਰ ਲੈਂਦੀ।
ਆਵਾਜ਼ ਮੈਂ ਕਿੱਦਾਂ ਮਾਰਦੀ? ਮੈਂ ਤਾਂ ਜਿੰਦੇ ਕੁੰਡੇ ਮਾਰ ਕੇ ਤੇ ਅਸੀਂ ਤੇ ਗੁੰਮ ਹੋਏ ਸੀ ਅੰਦਰ।
ਮੈਨੂੰ ਨਹੀਂ ਇਹ ਗੱਲ ਦਾ ਪਤਾ, ਮੈਂ ਆਖਿਆ ਵੀ ਉਤਰਾ ਕੋਈ ਡਿਆ ਵਾ ਬੂਹਾ ਭੰਨਣ। ਮੈਂ ਕਦੀ ਸਮਰੀਤ ਆਖਿਆ ਵੀ ਸਮਰੀਤ ਹੋਣੀ ਆ, ਕਦੀ ਆਖਿਆ ਵੀ ਉਧਰੋਂ ਨਿਆਣੇ ਆ ਗਏ ਹੋਣੇ ਉਹ ਭੰਨਣ ਡੇ ਆ। ਮੈਨੂੰ ਨਹੀਂ ਪਤਾ ਵੀ ਉਹ ਆਈਆਂ ਵਾ।
ਉਹੋ ਹੀ ਆਈਆਂ ਹੈਗੀਆਂ ਕਿ
ਜੇ ਉਹ ਆਈਆਂ ਨੇ ਮੈਨੂੰ ਪਤਾ ਹੁੰਦਾ ਤੇ ਮੈਂ ਤੇ ਫਿਰ ਆ ਜਾਣਾ ਸੀ। ਉਹਨਾਂ ਨੂੰ ਆਵਾਜ਼ ਮਾਰਦੇ ਅੰਦਰ ਬਹੁ ਵੀ ਹਾਂ ਵੀ ਕੋਈ ਗੱਲ ਨਹੀਂ ਧੀਏ ਆ, ਕੋਈ ਗੱਲ ਨਹੀਂ।
ਮੈਨੂੰ ਹਾਏ ਕਿੱਦਾਂ ਮੈਂ ਕ- ਵਾੜ ਲੈਂਦੀ ਅੰਦਰ, ਕੁੜੀ ਨੂੰ ਲੈ ਜਾਂਦੀਆਂ ਤੇ ਮੁੜ ਕੇ ਕੁੜੀ ਵੀ ਸਾਡੇ ਹੱਥਾਂ ਹੇਠੋਂ ਜਾਂਦੀ ਰਹਿੰਦੀ ਨਿਆਣੀ ਸਾਡੀ। ਕੱਲ ਨੂੰ ਸਾਡੀ ਧੀ ਜਵਾਨ ਹੋਣੀ ਆ, ਇਹਨੇ ਕਿਹੜੀ ਕਦਰ ਕਰਨੀ ਉਹਦੀ।
ਨਹੀਂ ਉਦਾਂ ਕੁੜੀ ਨੂੰ ਕਿੱਦਾਂ ਲੈ ਜਾਣਾ ਸੀ ਉਹਨਾਂ ਨੇ ਯਾਰ, ਪੁੱਛੇ ਤੋਂ ਬਗੈਰ ਕਿੱਦਾਂ ਲੈ ਜਾਂਦੀ ਆ ਉਹ?
ਮੈਨੂੰ ਨੀ ਪਤਾ ਕਿੱਦਾਂ ਲੈ ਜਾਂਦੇ ਆ, ਪਰ ਮੈਂ ਨੀ ਉਹ ਵੜਨ ਦਿੱਤੀਆਂ। ਤੇ ਮੁੜ ਕੇ ਇਹਨੇ ਆਣ ਕੇ ਬੂਹਾ ਖੜਕਾਤਾ ਸ਼ਰਾਬੀ ਨੇ, ਤੇ ਮੈਂ ਡਰਦੀ ਫਿਰਾਂ ਵੀ ਖਰਿਆ ਉਹ ਹੀ ਖਲੋਤੀਆਂ ਬੂਹੇ ਗਾੜੀ, ਕਦੀ ਮੈਂ ਕੰਧਾਂ ਥਾਣੀ, ਕਦੀ ਮੈਂ ਕਿਤਨਾ, ਤੇ ਪ੍ਰਾਹੁਣਾ ਮੈਨੂੰ ਕਿਤੇ ਬੱਤੀ ਬੱਤੀ ਗੱਲਾਂ ਕਰਦਾ।
ਨਹੀਂ ਕੀ ਆਂਦਾ ਵਾ?
ਆਂਦਾ ਵਾ ਤੂੰ ਇਹ ਬਿੱਲੀਆਂ ਤੋਂ- ਬਿੱਲੀਆਂ ਵਾਂਗੂ ਨਾ ਕੰਧਾਂ ਤੋਂ ਦੀ ਝਾਕਦੀ ਆ। ਹੁਣ ਮੈਨੂੰ ਬਿੱਲੀ ਦੱਸਦਾ ਈ ਉਹ।
ਤੇ ਕੰਮ ਬਿੱਲੀਆਂ ਵਾਲੇ ਕੰਮ ਨਾ ਕਰਦੀ ਤੂੰ, ਤੂੰ ਬੂਹਾ ਖੋਲ ਦਿੰਦੀ, ਇਹੋ ਜਿਹੇ ਕੰਮ ਨਾ ਕਰਿਆ ਕਰੋ।
ਮੈਂ ਤਾਂ ਬੂਹਾ ਖੋਲਣਾ ਸੀਗਾ ਨਾ, ਪਰ ਵੇਖ ਚਾ ਕੇ ਖੋਲਣਾ ਵੀ ਚਲ ਗਈਆਂ ਵਾ, ਇਹ ਤੇ ਜਿੰਦੇ ਵੱਜੇ ਤੇ ਉੱਤੇ ਹੀ ਆ ਗਿਆ ਵਾ।
ਇਹ ਆਂਦਾ ਕੀ ਕਰਨ ਨੂੰ ਇਹ ਬੂਹਾ ਮਾਰਿਆ? ਮੈਂ ਕਿਹਾ ਇੱਥੇ ਆਉਂਦੀਆਂ ਸੀ ਮੰਗਣ ਵਾਲੀਆਂ ਤੇ ਮੈਂ ਤਾਂ ਕਰਕੇ ਮਾਰਿਆ।
ਤੁਹਾਡੇ ਭਾ ਦਾ ਨਿੱਕਾ ਜਿਹਾ ਹਾਸਾ ਨਾ ਗੱਲ ਦੀਆਂ ਗਲੈਂਡਾਂ ਬਣ ਜਾਣੀਆਂ, ਇਹ ਵੇਖ ਲਈ।
ਕਿੱਦਾਂ ਕਲੈਣਾ ਬਣ ਜਾਣਗੀਆਂ?
ਉਹ ਜਦੋਂ ਆਈਆਂ ਵਾ ਸਾਡੇ ਘਰ ਦੇ ਵਿੱਚ ਤੇ ਉਹਨਾਂ ਨੇ ਮੁੜ ਕੇ ਰਿਸ਼ਤੇਦਾਰਾਂ ਭੈਣ ਭਰਾਵਾਂ ਨੂੰ ਆਪਣੇ ਨੂੰ ਦੱਸਣਾ ਨਹੀਂਗਾ, ਉੱਥੋਂ ਗਾਂਹ ਦੀ ਗਾਂਹ ਗੱਲ ਵਧਣੀ ਆ, ਇਹ ਗੱਲ ਘਟਣੀ ਨਹੀਂਗੀ।
ਹਾਏ ਰੱਬਾ, ਹਾਏ ਰੱਬਾ, ਮੇਰੇ ਨਾਲ ਕੀ ਬਣਿਆ ਤੇ ਮੇਰੇ ਨਾਲ ਕੀ ਕੀਤਾ ਈ ਰੱਬਾ। ਹਾਏ, ਮੈਂ ਗਈ ਕਿੰਨੇ ਚਾਅ ਨਾਲ ਤੇ ਆਪਣੀ ਧੀ ਨੂੰ ਮਿਲ ਕੇ ਆਉਣੀ ਆ। ਮੈਂ ਕਦੇ ਨਹੀਂ ਸੋਚਿਆ ਕਿ ਮੇਰੇ ਨਾਲ ਏਦਾਂ ਹੋਊਗੀ। ਪਤਾ ਨਹੀਂ ਕਿੱਥੇ ਚਲ ਗਏ, ਜਿੰਦੇ ਲਾ ਗਏ। ਹਾਏ ਰੱਬਾ, ਇਹ ਕੀ ਹੋ ਗਿਆ ਮੇਰੇ ਨਾਲ? ਹਾਏ, ਏਡਾ ਵੱਡਾ ਧੋਖਾ ਮੇਰੇ ਨਾਲ। ਉਹ ਪੱਕਾ ਕਮਲੀ ਸ਼ੈਤਾਨ ਨੇ ਜਾ ਕੇ ਦੱਸਿਆ ਹੋਣਾ ਵਾ ਮੰਮੀ ਨੂੰ, ਨਹੀਂ ਤੇ ਸਾਡੇ ਘਰਦਿਆਂ ਨੇ ਕਦੀ ਜਿੰਦੇ ਲਾਏ ਹੀ ਨਹੀਂ। ਜੇ ਕਿਤੇ ਜਾਣਾ ਆਉਣਾ ਵੀ ਹੁੰਦਾ ਸੀ ਤੇ ਘਰ 'ਚ ਇੱਕ ਜਣਾ ਰਹਿੰਦਾ ਸੀ ਤੇ ਫਿਰ ਕਿਤੇ ਜਾਂਦੇ ਸੀ। ਉਹਨੇ ਜਾ ਕੇ ਦੱਸਿਆ ਕਿ ਭਾਬੀ ਆਉਣ ਡਈ ਆ, ਜਿਹਦੇ ਕਰਕੇ ਉਹਨਾਂ ਨੇ ਜਿੰਦੇ ਲਾਤੇ। ਹਾਏ ਰੱਬਾ, ਮੇਰੇ ਨਾਲ ਏਡਾ ਵੱਡਾ ਧੋਖਾ ਕਿਉਂ ਕੀਤਾ ਈ ਰੱਬਾ? ਮੈਂ ਕੀ ਮਾੜਾ ਕੀਤਾ ਸੀ? ਸਾਡੇ ਤੇ ਕੋਈ ਆਖੇ ਹੀ ਨਹੀਂ ਲੱਗਣਾ, ਮਾਵਾਂ ਧੀਆਂ ਕਿੱਥੇ ਜਾਵਾਂਗੀਆਂ?
ਚੁੱਪ ਕਰ ਪੁੱਤ, ਇਸ ਤਰ੍ਹਾਂ ਰੱਬ ਨਹੀਂ ਰੀਝਣਾ। ਚੁੱਪ ਕਰ, ਉੱਠ ਕੇ ਬਹੋ। ਉੱਠ ਤਾਂ ਮੇਰੀ ਧੀ, ਚੁੱਪ ਕਰ, ਹੌਸਲਾ ਕਰ।
ਹਾਏ ਮਾਂ, ਮੈਂ ਕਿੱਦਾਂ ਚੁੱਪ ਵਾਂ? ਨਾ ਮੈਂ ਉੱਧਰ ਜੋਗੀ ਰਹੀ ਤੇ ਨਾ ਮੈਂ ਇੱਧਰ ਜੋਗੀ ਰਹੀ।
ਹਾਂ, ਹੌਸਲਾ ਕਰ, ਸਭ ਕੁਝ ਮਿਲ ਜਾਣਾ, ਠੀਕ ਹੋ ਜਾਣਾ ਵਾ ਸਭ ਕੁਝ ਹੀ।
ਮੇਰਾ ਤਾਂ ਕੋਈ ਘਰ ਹੀ ਨਹੀਂ ਬਣਿਆ। ਤੂੰ ਕਿਉਂ ਜੰਮਿਆ ਈ ਮੈਨੂੰ ਇੰਨੀ ਮਾੜੀ ਕਿਸਮਤ ਲੈ ਕੇ ਆਈ ਮੈਂ ਤੇਰੇ ਘਰ।
ਕੋਈ ਨੀ ਪੁੱਤ, ਚੁੱਪ ਕਰ ਮੇਰੀ ਧੀ, ਚੁੱਪ ਕਰ। ਚੰਗੀ ਆ ਕਿਸਮਤ। ਚੁੱਪ ਕਰ, ਨਹੀਂ ਰੋਈਦਾ ਹੁੰਦਾ ਮੇਰੀ ਧੀ, ਸਿਆਣੀਆਂ ਧੀਆਂ ਨਹੀਂ ਰੋਂਦੀਆਂ ਹੁੰਦੀਆਂ। ਸਿਆਣੀ ਬਣ ਪੁੱਤ।
ਮੈਂ ਆਪ ਵੀ ਨਾ ਦੁਖੀ ਨਾ ਤੈਨੂੰ ਵੀ ਦੁਖੀ ਕੀਤਾ ਮਾਂ ਮੇਰੀਏ।
ਨਹੀਂ ਨਹੀਂ, ਦੁਖੀ ਨਹੀਂ ਮੈਂ, ਧੀਆਂ ਤੋਂ ਨਹੀਂ ਮਾਵਾਂ ਦੁਖੀ ਹੁੰਦੀਆਂ ਹੁੰਦੀਆਂ। ਚੁੱਪ ਕਰ, ਚੁੱਪ ਕਰ, ਨਾ ਰੋ, ਚੁੱਪ ਕਰ ਮੇਰੀ ਧੀ, ਚੁੱਪ ਕਰ।
ਹਾਏ ਮੰਮੀ, ਅਸੀਂ ਕਿਹਨੂੰ ਕਹੀਏ? ਕੌਣ ਸਹਾਰਾ ਸਾਡਾ? ਅਸੀਂ ਕਿਹਦੇ ਕੋਲ ਜਾਈਏ ਹੁਣ? ਕਿਹਦੇ ਗਾੜੀ ਝੋਲੀ ਅੱਡੀਏ ਕਿ ਸਾਡੀ ਧੀ ਸਾਨੂੰ ਮਿਲ ਜੇ?
ਉਹ ਸਤਿਗੁਰ ਦਾ ਸਤਿਗੁਰ ਦਾ ਸਹਾਰਾ ਚਾਹੀਦਾ, ਮਹਾਰਾਜ ਦਾ। ਆਈ ਪੁੱਤ, ਵਿਚੋਲਿਆਂ ਵੱਲ ਨੀ ਗਾ ਜਾਣਾ, ਕਿਸੇ ਵਿਚੋਲੇ ਵਿਚਾਲੇ ਵੱਲ ਨਹੀਂ ਜਾਣਾ। ਮੈਂ ਬਥੇਰੀ ਬਲਮਾਨਸੀ ਵਰਤ ਲਈ ਆ, ਹੁਣ ਮੈਂ ਵਕੀਲ ਵੱਲ ਜਾਨੀ ਆ ਤੇ ਵਕੀਲ ਕਰਨਾ ਤੇ ਵੇਖੀ ਕਿਸ ਤਰ੍ਹਾਂ ਇਹਨਾਂ ਨੂੰ ਫਿਰ ਭਾਜੜਾਂ ਪੈਂਦੀਆਂ।
ਮੰਮੀ, ਵਕੀਲ ਵਾਸਤੇ ਤੇ ਪੈਸੇ ਚਾਹੀਦੇ ਨੇ।
ਕੋਈ ਨਹੀਂ, ਮੈਂ ਕਰੂੰਗੀ ਆਪੇ ਹੀ ਨਾ ਜੋ ਕਰਨਾ ਵਾ।
ਕੋਈ ਰਹਿਮ ਦਿਲ ਵੀ ਵਕੀਲ ਹੁੰਦੇ ਆ, ਇਹ ਨਹੀਂ ਵੀ ਸਾਰੇ ਇੱਕੋ ਜਿਹੇ ਹੀ ਹੁੰਦੇ ਆ।
ਮੈਨੂੰ ਬਸ ਮੇਰੀ ਧੀ ਚਾਹੀਦੀ, ਮੈਨੂੰ ਕੁਛ ਨਹੀਂ ਚਾਹੀਦਾ ਹੋਰ।
ਕੋਈ ਨਹੀਂ, ਕੋਈ ਨਹੀਂ, ਧੀ ਵੀ ਤੈਨੂੰ ਮਿਲ ਪੂਗੀ। ਉਹ ਨਹੀਂ ਧੀ ਕਿਤੇ ਨਹੀਂ ਚੱਲ ਚੱਲੀ। ਇੱਕ ਪੁੱਤ ਤੈਨੂੰ ਧੀ ਨੀ ਗੀ ਚਾਹੀਦੀ, ਤੇਰੇ ਸਾਰੇ ਹੱਕ ਮੈਂ ਦਵਾਉਂਗੀ, ਸਭ ਕੁਛ ਹਿੱਸਾ ਤੈਨੂੰ ਮੈਂ ਦਵਾਉਂਗੀ। ਮੈਂ ਜੋ ਹੈਗੀ ਆ ਮਾਂ ਤੇਰੀ, ਮੈਂ ਤੇ ਚੁੱਪ ਕੀਤੀ ਸੀ ਵੀ ਚੱਲ ਇਸ ਤਰ੍ਹਾਂ ਹੀ ਇਹ ਸੁਧਰ ਜਾਣਗੇ, ਪਰ ਇਹ ਨੀ ਗੇ ਸੁਧਰੇ ਹੈਗੇ। ਤੇ ਵੇਖੀ ਤੂੰ ਇਹਨਾਂ ਨੂੰ ਕਿਸ ਤਰ੍ਹਾਂ ਹੁਣ ਕਿਤੇ ਮ, ਭੱਜਦੇ ਆ, ਤੇ ਵੇਖੀ ਜੇ ਨਾ ਤੇਰੇ ਵੱਲ ਆਉਣਗੇ ਨਾ ਤੇ ਤੂੰ ਮੈਨੂੰ ਆਖੀ। ਕੋਈ ਨੀ ਪੁੱਤ, ਰੋਣਾ ਨੀ ਧੀ ਨੇ, ਬਸ ਬਸ, ਨਹੀਂ ਰੋਣਾ, ਨਾ ਰੋ, ਨਾ ਰੋ ਮੇਰੀ ਧੀ।
ਮੰਮੀ, ਰੋਣੇ ਕਰਨਾ ਚਲਾ ਗਿਆ।
ਨਹੀਂ ਨਹੀਂ, ਰੋਣਾ ਨੀ ਗਾ। ਮੈਂ ਜੇ ਜੀਨੀ ਆ ਮਾਂ ਤੇਰੀ, ਮੈਂ ਸਭ ਕੁਛ ਕਰ ਸਕਦੀ ਹਾਂ। ਚੁੱਪ ਕਰ, ਚੁੱਪ ਕਰ, ਨਹੀਂ ਰੋਣਾ, ਚੁੱਪ ਕਰ, ਚੁੱਪ ਕਰ, ਉੱਠ, ਚਾਹ ਪਾਣੀ ਬਣਾ ਤੇ ਪੀਏ ਦੋਵੇਂ ਮਾਵਾਂ ਧੀਆਂ। ਆਹ ਕਿੱਥੋਂ ਤੁਰ ਕੇ ਅਸੀਂ ਆਈਆਂ।